ਮੇਰੇ ਮੀਡੀਆ ਦੇ ਸੱਜਣ ਮਿੱਤਰ ਔਰ ਪਟਿਆਲਾ ਤੋਂ ਖਾਸ ਕਰਕੇ ਐਮਰਜੈਂਸੀ ਦੇ ਟਾਈਮ ਜਿਨ੍ਹਾਂ ਨੇ ਤਰ੍ਹਾਂ ਤਰ੍ਹਾਂ ਦਾ ਤਸ਼ੱਦਦ ਸਹੀ, ਜੇਲ੍ਹਾਂ ਕੱਟੀਆਂ, ਉਹ ਵੀ ਅੱਜ ਸਾਡੇ ਨਾਲ ਇਸ ਕਾਨਫਰੰਸ ਤੇ ਖਾਸ ਕਰਕੇ ਮੌਜੂਦ ਹਨ। ਮੈਂ ਉਹਨਾਂ ਨੂੰ ਸਾਰਿਆਂ ਨੂੰ ਸਾਡੇ ਸਾਰੀ ਪਾਰਟੀ ਵੱਲੋਂ, ਸਾਰੇ ਸਮਾਜ ਵੱਲੋਂ ਨਮਨ ਕਰਦੇ ਹਾਂ। ਉਹਨਾਂ ਨੂੰ ਅਸੀਂ ਅੱਜ ਸਨਮਾਨਿਤ ਵੀ ਕੀਤਾ ਹੈ, ਕਿਉਂਕਿ ਜੋ ਬਲੀਦਾਨ, ਜੋ ਤਸੱਈਏ, ਜਿਸ ਤਰੀਕੇ ਦੀ ਸੈਕਰੀਫਾਈਸ ਉਹਨਾਂ ਨੇ ਕੀਤੀ ਹੈ, ਉਹਦੇ ਅਸੀਂ ਅੱਜ ਬੈਨੀਫੀਸ਼ੀਅਰੀ ਹਾਂ। ਜਿਸ ਤਰ੍ਹਾਂ ਕਿ ਆਪ ਜੀ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੱਚੀ ਜੂਨ ਉੱਨੀ ਸੌ ਪਚੱਤਰ ਦੇ ਵਿੱਚ ਭਾਰਤ ਦੇ ਕਨਸਟੀਟਿਊਸ਼ਨ ਦੀ ਇੱਕ ਮਰਡਰ ਹੋਇਆ। ਹੁਣ ਕਨਸਟੀਟਿਊਸ਼ਨ ਹੀ ਕਿਸੇ ਡੈਮੋਕ੍ਰੇਸੀ ਦਾ, ਖਾਸ ਕਰਕੇ ਇੰਡੀਆ ਦਾ, ਇੱਕ ਸੋਲ ਹੁੰਦਾ ਹੈ। Soul of democracy is constitution. ਔਰ ਉਸ ਸੋਲ ਦੇ ਉੱਤੇ, ਉਸ ਆਤਮਾ ਦੇ ਉੱਤੇ ਬਹੁਤ ਵੱਡਾ ਜਿਹੜਾ ਇੱਕ ਘਾਤ ਹੋਇਆ, ਬਹੁਤ ਵੱਡਾ ਇੱਕ ਹਮਲਾ ਹੋਇਆ, ਬਹੁਤ ਵ- ਵੱਡੇ ਉਹਦੇ ਉੱਤੇ ਇੰਜਰੀ, ਜ਼ਖਮ ਹੋਇਆ। ਉਹ ਪੱਚੀ ਜੂਨ ਉੱਨੀ ਸੌ ਪਚੱਤਰ 'ਚ, ਜਦੋਂ ਉਦੋਂ ਦੇ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਨੇ ਆਪਣੇ ਸਵਾਰਥ ਲਈ, ਆਪਣੀ ਪੋਲੀਟੀਕਲ ਕਰੀਅਰ ਲਈ, ਆਪਣੀ ਕੁਰਸੀ ਦੇ ਲਈ ਐਮਰਜੈਂਸੀ ਲਗਾਈ। ਦੇਖੋ, ਸੰਵਿਧਾਨ ਦੇ ਵਿੱਚ ਜਿਹੜੇ ਸਾਡੇ ਅੰਬੇਦਕਰ ਜੀ ਔਰ ਬਾਕੀ ਕਨਸਟੀਟਿਊਐਂਟ ਅਸੈਂਬਲੀ ਦੇ ਵੱਡੇ ਮੈਂਬਰ ਸਨ, ਮਾਨਯੋਗ ਮੈਂਬਰ ਸਨ, ਉਹਨਾਂ ਨੇ ਇੱਕ ਪ੍ਰੋਵੀਜ਼ਨ ਜ਼ਰੂਰ ਰੱਖਿਆ ਕਿ ਐਮਰਜੈਂਸੀ ਲਗਾਈ ਜਾ ਸਕਦੀ ਹੈ ਦੇਸ਼ ਦੇ ਵਿੱਚ, ਲੇਕਿਨ ਉਹ ਐਮਰਜੈਂਸੀ ਉਦੋਂ ਲੱਗਦੀ ਹੈ ਜਦੋਂ ਕੋਈ ਬਾਹਰ ਤੋਂ ਕੋਈ ਹਮਲਾ ਹੋ ਜਾਏ, ਕੋਈ ਦੇਸ਼ ਨਾਲ ਲੜਾਈ ਹੋ ਜਾਏ, ਕੋਈ ਵਾਰ ਹੋ ਜਾਂਦੀ ਹੈ, ਜਾਂ ਫਿਰ ਬਹੁਤ ਵੱਡੀ ਕੋਈ ਇੰਟਰਨਲ ਡਿਸਟਰਬੈਂਸ ਹੋ ਜਾਂਦੀ ਹੈ, ਕੋਈ ਬਹੁਤ ਵੱਡਾ ਕੋਈ ਐਸੀ ਕਲੈਮਿਟੀ ਆ ਜਾਂਦੀ ਹੈ, ਕੋਈ ਭੂਚਾਲ ਆ ਜਾਂਦਾ ਹੈ, ਕੋਈ ਸੁਨਾਮੀ ਆ ਜਾਂਦੀ ਹੈ, ਕੋਈ ਬਹੁਤ ਵੱਡੇ ਸਕੇਲ ਦਾ ਕੋਈ ਇਸ ਤਰੀਕੇ ਦੀ ਐਮਰਜੈਂਸੀ ਹੋ ਜਾਏ, ਤਾਂ ਉਹਦੇ ਲਈ ਕਾਨੂੰਨ ਦੇ ਵਿੱਚ, ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਤੁਸੀਂ ਐਮਰਜੈਂਸੀ ਲਗਾ ਸਕਦੇ ਹੋ। ਪਰ ਇੰਦਰਾ ਗਾਂਧੀ ਜੀ ਨੇ ਇਹ ਐਮਰਜੈਂਸੀ ਆਪਣੀ ਕੁਰਸੀ ਲਈ ਲਗਾਈ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਉਹ ਆਪਣੀ ਜਿਹੜੀ ਇਲੈਕਸ਼ਨ ਦੇ ਵਿੱਚ ਆਪਣੀ ਸੀਟ ਹਾਰ ਗਏ। ਐਕਚੁਅਲੀ ਤਾਂ ਉਹ ਜਿੱਤ ਗਏ ਸੀ, ਪਰ ਜਿਹੜੇ ਰਾਜ ਨਾਰਾਇਣ ਸੀਗੇ, ਉਹਨਾਂ ਨੇ ਜਾ ਕੇ ਹਾਈ ਕੋਰਟ 'ਚ ਉਹਨਾਂ ਦੇ ਖਿਲਾਫ ਇੱਕ ਪਟੀਸ਼ਨ ਦਾਇਰ ਕੀਤੀ ਕਿ ਇਹਨਾਂ ਨੇ ਆਫੀਸ਼ੀਅਲ ਮਸ਼ੀਨਰੀ ਮਿਸਯੂਜ਼ ਕਰਕੇ ਇਹ ਇਲੈਕਸ਼ਨ ਜਿੱਤੀ ਹੈ। ਔਰ ਇਲਾਹਾਬਾਦ ਨੇ ਕਿਹਾ ਕਿ ਹਾਂ, ਤੁਹਾਡੀ ਜਿਹੜੀ, ਰਾਜ ਨਾਰਾਇਣ ਜੀ, ਜਿਹੜੀ ਤੁਹਾਡੀ ਇਹ ਪਟੀਸ਼ਨ ਹੈ, ਬਿਲਕੁਲ ਠੀਕ ਹੈ, ਇਹ ਇੰਦਰਾ ਗਾਂਧੀ ਜੀ ਨੇ ਧੋਖੇ ਦੇ ਨਾਲ ਇਲੈਕਸ਼ਨ ਜਿੱਤੀ ਹੈ।
ਇਸ ਕਰਕੇ ਉਹਨਾਂ ਨੂੰ ਉਸ ਸੀਟ ਤੋਂ ਹਟਾ ਦਿੱਤਾ ਗਿਆ, ਇਲੈਕਸ਼ਨ 'ਚ ਰੱਦ ਕਰ ਦਿੱਤੀ ਗਈ। ਨਾਲ ਇਹ ਵੀ ਕਹਿਤਾ ਕਿ ਛੇ ਸਾਲ ਅੱਗੇ ਆਉਣ ਵਾਲੇ ਛੇ ਸਾਲਾਂ ਦੇ ਵਿੱਚ ਇੰਦਰਾ ਗਾਂਧੀ ਜੀ ਇਲੈਕਸ਼ਨ ਦੁਬਾਰਾ ਨਹੀਂ ਲੜ ਸਕਣਗੇ। ਭਾਜੜ ਪੈ ਗਈ ਕਿ ਪ੍ਰਧਾਨ ਮੰਤਰੀ, ਸਿਟਿੰਗ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਕਿ ਉਹਨਾਂ ਦੀ ਇਲੈਕਸ਼ਨ ਰੱਦ ਹੋ ਗਈ, ਹੁਣ ਉਹ ਪ੍ਰਧਾਨ ਮੰਤਰੀ ਰਹਿ ਨਹੀਂ ਸਕਦੇ, ਅਗਲੇ ਛੇ ਸਾਲ ਇਲੈਕਸ਼ਨ ਨਹੀਂ ਲੜ ਸਕਦੇ। ਉਹ ਭੱਜ ਕੇ ਸੁਪਰੀਮ ਕੋਰਟ ਕੋਲ ਗਏ। ਸੁਪਰੀਮ ਕੋਰਟ ਨੇ ਚੌਵੀ ਜੂਨ ਨੂੰ ਇਹ ਫੈਸਲਾ ਦੇ ਦਿੱਤਾ ਕਿ ਜੋ ਇਲਾਹਾਬਾਦ ਹਾਈ ਕੋਰਟ ਯੂਪੀ ਦਾ ਫੈਸਲਾ ਹੈ ਕਿ ਤੁਹਾਡੀ ਜਿਹੜੀ ਇਲੈਕਸ਼ਨ ਰੱਦ ਕੀਤੀ ਜਾਂਦੀ ਹੈ, ਉਹ ਖੜਾ ਹੈ, ਉਹ ਅਸੀਂ ਮਨਜ਼ੂਰ ਕਰਦੇ ਹਾਂ, ਤੁਹਾਡੀ ਜਿਹੜੀ ਇਹ ਇਲੈਕਸ਼ਨ ਹੈ ਇਹਨੂੰ ਅਸੀਂ ਰੱਦ ਕਰ ਰਹੇ ਹਾਂ, ਪਰ ਐਜ਼ ਅ ਇੰਟਰਿਮ ਮੈਜ਼ਰ ਤੁਸੀਂ ਕੰਟੀਨਿਊ ਕਰ ਸਕਦੇ ਹੋ ਜਦ ਤੱਕ ਅਸੀਂ ਪੂਰਾ ਫੈਸਲਾ ਨਹੀਂ ਦਿੰਦੇ। ਇਸ ਘਬਰਾਹਟ 'ਚ ਆ ਕੇ ਜਿਹੜਾ ਚੌਵੀ ਜੂਨ ਨੂੰ ਹੋਇਆ ਕਿ ਮੇਰੀ ਤੇ ਪ੍ਰਧਾਨ ਮੰਤਰੀਸ਼ਿਪ ਚਲੀ ਗਈ ਹੈ, ਮੈਨੂੰ ਹੁਣ ਇਲੈਕਸ਼ਨਾਂ ਤੋਂ ਬਾਹਰ ਕਰਤਾ, ਮੇਰੀ ਸਾਰੀ ਪਾਵਰ ਚਲੀ ਗਈ ਹੈ, ਮੈਂ ਆਪਣੇ ਬੇਟੇ ਸੰਜੇ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾਉਣ ਦੇ ਸੁਪਨੇ ਲੈ ਰਹੀ ਸੀਗੀ, ਆਉਣ ਵਾਲੇ ਕਈ ਸਾਲਾਂ ਤੱਕ ਅਸੀਂ ਇਸੇ ਰਾਜ ਕਰਨਾ ਸੀ, ਸਾਡਾ ਤੇ ਸਾਰਾ ਰਾਜ ਹੀ ਚਲਾ ਗਿਆ, ਮੇਰੇ ਤੇ ਬੱਚੇ ਔਲਾਦ ਅੱਗੇ ਵਾਲੀ ਉਹਨਾਂ ਨੂੰ ਪ੍ਰਧਾਨ ਮੰਤਰੀ ਕਿੱਦਾਂ ਬਣਾਵਾਂਗੀ? ਇਸ ਕਰਕੇ ਪੱਚੀ ਜੂਨ ਨੂੰ ਉਹਨਾਂ ਨੇ ਐਮਰਜੈਂਸੀ ਲਗਾਈ ਔਰ ਐਮਰਜੈਂਸੀ ਲਗਾਉਂਦੇ ਹੀ ਦੇਸ਼ ਦੇ ਸਾਰੇ ਦੇ ਸਾਰੇ ਜਿੰਨੇ ਵੀ ਵੱਡੇ ਆਪੋਜੀਸ਼ਨ ਲੀਡਰ ਸਨ, ਉਹਨਾਂ ਨੂੰ ਰਾਤੋਂ ਰਾਤ ਕੈਦ ਕੀਤਾ ਗਿਆ। ਜਿੰਨੇ ਵੀ ਜਿੰਨਾ ਮੀਡੀਆ, ਵੱਡੀਆਂ ਅਖਬਾਰਾਂ ਸਨ ਜੋ ਕਿ ਉਹਨਾਂ ਦੀ ਤਾਨਾਸ਼ਾਹੀ ਅਗੇਂਸਟ ਲਿਖ ਰਹੀਆਂ ਸਨ, ਉਹਨਾਂ ਨੂੰ ਬਿਲਕੁਲ, ਉਹਨਾਂ ਦੇ ਚੀਫ ਐਡੀਟਰ ਜਿਹੜੇ ਸਨ ਔਰ ਪੱਤਰਕਾਰ ਸਨ, ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਗਿਆ। ਵੱਡੇ ਵੱਡੇ ਜਿਹੜੇ ਨਿਊਜ਼ਪੇਪਰ ਸਨ, ਜਿੱਦਾਂ ਇੰਡੀਅਨ ਐਕਸਪ੍ਰੈਸ ਬੰਬੇ ਸੀ, ਹਾਲਾਂਕਿ ਟ੍ਰਿਬਿਊਨ ਤੇ ਵੀ ਇਹੋ ਜਿਹਾ ਇੱਕ ਹਮਲਾ ਕੀਤਾ ਗਿਆ, ਉਹਨਾਂ ਦੀਆਂ ਬਿਜਲੀਆਂ ਕੱਟੀਆਂ ਗਈਆਂ ਤਾਂ ਜੋ ਕਦੀ ਵੀ ਉਹਨਾਂ ਦੀ ਮਸ਼ੀਨਾਂ ਛਾ- ਜਿਹੜੀਆਂ ਛਾਪ ਰਹੀਆਂ ਨੇ ਅਖਬਾਰਾਂ, ਉਹ ਨਾ ਛਾਪ ਸਕਣ। ਔਰ ਘਰ ਘਰ ਜਾ ਕੇ ਪੁਲਿਸ, ਉੱਥੇ ਉਹਨਾਂ ਨੇ ਮੀਸਾ ਕਰਕੇ ਇੱਕ ਲਾਅ ਬਣਾਇਆ ਸੀ, Maintenance of Internal Security Act, ਮੀਸਾ। ਬੜਾ ਇੱਕ ਭਿਆਨਕ ਉਹ ਐਕਟ ਸੀਗਾ, ਉਹਦਾ ਨਾਮ ਲੈਂਦੇ ਹੀ ਲੋਕੀ ਕੰਬ ਜਾਂਦੇ ਸੀ ਕਿਉਂਕਿ ਉਹਦੇ ਖਿਲਾਫ ਕੋਈ ਅਪੀਲ ਨਹੀਂ ਸੀਗੀ। ਤੇ ਮੀਸਾ ਹੇਠਾਂ ਸਾਰੇ ਦੇ ਸਾਰੇ ਲੀਡਰ ਅੰਦਰ ਕੀਤੇ ਗਏ। ਆਪਣੇ ਭਾਰਤੀ ਜਨਤਾ ਪਾਰਟੀ ਦੇ ਖੁਦ ਵੱਡੇ ਨੇਤਾ ਜਿੱਦਾਂ ਕਿ ਵਾਜਪਾਈ ਜੀ ਔਰ ਜਿਸ ਤਰ੍ਹਾਂ ਕਿ ਅਰੁਣ ਜੇਟਲੀ, ਜੋ ਕਿ ਬੜੇ ਇੱਕ ਨੌਜਵਾਨ ਸਨ, ਹਾਲੇ ਆਪਣੇ A B V P ਜੋ ਸਾਡਾ ਸਟੂਡੈਂਟ ਵਿੰਗ ਹੈ ਉਹਨਾਂ ਦੇ ਲੀਡਰ ਸਨ, ਉਹਨਾਂ ਨੂੰ ਅੰਦਰ ਕੀਤਾ ਗਿਆ। ਪੰਜਾਬ ਦੇ ਵਿੱਚ ਸੈਂਕੜੇ ਲੀਡਰਾਂ ਨੂੰ ਅੰਦਰ ਕੀਤਾ ਗਿਆ। ਕਹਿੰਦੇ ਨੇ ਕਿ ਕੁੱਲ ਮਿਲਾ ਕੇ ਉਸ ਐਮਰਜੈਂਸੀ ਦੇ ਦੌਰਾਨ ਡੇਢ ਲੱਖ ਲੋਕਾਂ ਨੂੰ ਜੇਲ੍ਹ ਵਿੱਚ ਕੀਤਾ ਗਿਆ। ਕਿਸੇ ਵੀ ਕੋਈ ਕਸੂਰ ਨਹੀਂ ਸੀ ਉਹਨਾਂ ਦਾ। ਇਹੀ ਇੱਕ ਕਸੂਰ ਸੀ ਕਿ ਉਹਨਾਂ ਕਿਹਾ ਕਿ ਅਸੀਂ ਸੰਵਿਧਾਨ ਲਈ ਖੜੇ ਹਾਂ, ਅਸੀਂ ਕਨਸਟੀਟਿਊਸ਼ਨ ਲਈ ਖੜੇ ਹਾਂ, ਅਸੀਂ ਜੋ ਡਾਕਟਰ ਅੰਬੇਦਕਰ ਜੀ ਨੇ, ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਬਣਾਇਆ, ਅਸੀਂ ਉਹਦੇ ਲਈ ਖੜੇ ਹਾਂ। ਇਸ ਲਈ ਉਹ ਖੜੇ ਹੋਣ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਪਾਇਆ ਗਿਆ।
ਪੰਜਾਬ 'ਚ ਵੀ ਬੜੇ ਵੱਡੇ ਮੋਰਚੇ ਲੱਗੇ, ਖਾਸ ਕਰਕੇ ਅਕਾਲੀ ਦਲ ਨੇ, ਉਹਨਾਂ ਨੇ ਬਹੁਤ ਵੱਡੀ ਲੜਾਈ ਲੜੀ। ਔਰ ਸਾਡੇ ਆਪਣੇ ਜਿਹੜੇ ਸੀਨੀਅਰ ਲੀਡਰ ਨੇ, ਮੈਂ ਤਾਂ ਇਹਨਾਂ ਨੂੰ ਸਾਰਿਆਂ ਨੂੰ ਪੈਰੀਂ ਹੱਥ ਲਗਾਉਣਾ ਚਾਹਾਂਗਾ ਕਿ ਜਿਨ੍ਹਾਂ ਨੇ ਆਪਣਾ ਸਵਾਰਥ ਛੱਡ ਕੇ, ਆਪਣੀ ਐਸ਼ ਆਰਾਮ ਛੱਡ ਕੇ, ਆਪਣਾ ਘਰ-ਬਾਰ ਛੱਡ ਕੇ ਜੇਲ੍ਹਾਂ ਦੇ ਅੰਦਰ ਗਏ। ਕੋਈ ਆਪਣੀ ਉਹਨਾਂ ਨੂੰ ਜ਼ਰੂਰਤ ਨਹੀਂ ਸੀਗੀ, ਦੇਸ਼ ਲਈ, ਸਮਾਜ ਲਈ, ਸੰਵਿਧਾਨ ਲਈ ਇਹ ਸਾਰੇ ਅੰਦਰ ਗਏ ਤੇ ਇਹਨਾਂ ਲਈ ਅਸੀਂ ਸਾਰਾ ਸਮਾਜ ਇਹਨਾਂ ਨੂੰ ਹੱਥ ਜੋੜ ਕੇ ਅੱਜ ਅਸੀਂ ਇਹਨਾਂ ਦਾ ਸ਼ੁਕਰੀਆ ਵੀ ਕਰਦੇ ਹਾਂ। ਅੱਜ ਇਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸੇ ਮੌਕੇ ਤੇ ਇੱਕ ਕਿਤਾਬ ਜੋ ਕਿ ਐਮਰਜੈਂਸੀ ਡਾਇਰੀਜ਼ ਦੇ ਨਾਮ ਤੇ ਛਪੀ, ਕੱਲ੍ਹ ਹੀ ਛਪੀ ਹੈ, ਉਹ ਅੱਜ ਅਸੀਂ ਪਟਿਆਲੇ 'ਚ ਰਿਲੀਜ਼ ਕੀਤੀ ਹੈ। ਇਹਦੇ ਵਿੱਚ ਖਾਸ ਕਰਕੇ ਨਰਿੰਦਰ ਮੋਦੀ ਜੀ, ਜੋ ਅੱਜ ਸਾਡੇ ਪ੍ਰਧਾਨ ਮੰਤਰੀ ਨੇ, ਉਹ ਕਿਸ ਤਰੀਕੇ ਐਮਰਜੈਂਸੀ ਦੇ ਦੌਰਾਨ ਜਦੋਂ ਪੱਚੀ ਸਾਲ ਦੇ ਸਨ ਔਰ ਇੱਕ ਆਰਐਸਐਸ ਪ੍ਰਚਾਰਕ ਸਨ, ਕਿਸ ਤਰੀਕੇ ਨਾਲ ਉਹਨਾਂ ਨੇ ਐਮਰਜੈਂਸੀ ਦੇ ਖਿਲਾਫ ਲੜਾਈਆਂ ਲੜੀਆਂ। ਤੁਸੀਂ ਦੇਖਿਆ ਹੋਣਾ ਹੈ ਕਿ ਪੁਲਿਸ ਤੋਂ ਬਚਣ ਲਈ ਕਿ ਉਹ ਮੀਸਾ ਦੇ ਅੰਦਰ ਜਾਂ ਹੋਰ ਕਿਸੇ ਤਰੀਕੇ ਨਾਲ ਕੈਦ ਨਾ ਕਰ ਲੈਣ, ਤੇ ਉਹਨਾਂ ਨੇ ਕਦੀ ਆਪਣੇ ਸਿਰ ਤੇ ਦਸਤਾਰ ਵਿੱਚ ਸਜਾਈ, ਬਿਲਕੁਲ ਲੰਬਰੇਟੇ ਦੇ ਉੱਤੇ, ਬੜੀ ਪਪੂਲਰ ਉਹਨਾਂ ਦੀ ਫੋਟੋ ਹੈ ਕਿ ਲੰਬਰੇਟੇ ਦੇ ਉੱਤੇ ਸਕੂਟਰ ਚਲਾ ਰਹੇ ਨੇ, ਦਾੜ੍ਹੀ ਰੱਖੀ ਹੋਈ ਹੈ, ਸਿਰ ਤੇ ਦਸਤਾਰ ਸਜਾਈ ਹੋਈ ਹੈ। ਕਿਸੇ ਟਾਈਮ ਉਹਨਾਂ ਨੇ ਸੰਤ ਬਣੇ, ਕਿਸੇ ਟਾਈਮ ਉਹ ਹਿੱਪੀ ਬਣੇ। ਇਹ ਸਾਰੀਆਂ ਫੋਟੋਆਂ ਤੁਸੀਂ ਆਮ ਤੌਰ ਤੇ ਦੇਖਦੇ ਵੀ ਹੋਵੋਗੇ। ਔਰ ਇਸ ਦੇ ਵਿੱਚ ਲਿਖਿਆ ਹੈ ਕਿ ਕਿਵੇਂ ਉਹ ਘਰ ਘਰ ਜਾ ਕੇ, ਇਸ ਭੇਸ ਦੇ ਵਿੱਚ ਘਰ ਘਰ ਜਾ ਕੇ, ਸ਼ਹਿਰਾਂ ਵਿੱਚ ਜਾ ਕੇ, ਅੰਡਰਗਰਾਉਂਡ ਕੰਮ ਕਰਕੇ ਉਹਨਾਂ ਨੇ ਸਾਰੇ ਜਿਹੜੀ ਆਪੋਜੀਸ਼ਨ ਹੈ ਉਹਨੂੰ ਮੋਟੀਵੇਟ ਕੀਤਾ ਔਰ ਐਮਰਜੈਂਸੀ ਦੇ ਖਿਲਾਫ ਆਵਾਜ਼ ਉਠਾਈ। ਇਹੀ ਕਾਰਨ ਸੀ ਕਿ ਦੋ ਸਾਲਾਂ ਦੇ ਪਹਿਲਾਂ ਹੀ ਇੰਦਰਾ ਗਾਂਧੀ ਜੀ ਨੂੰ ਮਜਬੂਰ ਕੀਤਾ ਗਿਆ ਕਿ ਉਹ ਐਮਰਜੈਂਸੀ ਨੂੰ ਹਟਾਉਣ ਔਰ ਫਿਰ ਤੋਂ ਇਲੈਕਸ਼ਨ ਲੜਾਉਣ। ਤੇ ਉੱਨੀ ਸੌ ਸਤੱਤਰ 'ਚ ਜਦੋਂ ਇਲੈਕਸ਼ਨ ਲੜੀਆਂ, ਦੁਬਾਰਾ ਲੜਾਈਆਂ ਗਈਆਂ ਤੇ ਬਹੁਤ ਵੱਡੀ ਹਾਰ ਇੰਦਰਾ ਗਾਂਧੀ ਜੀ ਨੂੰ ਮਿਲੀ ਔਰ ਜਨਤਾ ਪਾਰਟੀ ਉਦੋਂ ਪਾਵਰ 'ਚ ਆਈ, ਜਿਹਦੇ 'ਚ ਬੀਜੇਪੀ ਦਾ ਇੱਕ ਵੱਡਾ ਰੋਲ ਸੀਗਾ। ਸੋ ਕੁੱਲ ਮਿਲਾ ਕੇ ਅੱਜ ਦਾ ਜਿਹੜਾ ਮੈਸੇਜ ਹੈ ਤੁਸੀਂ ਇਹ ਕਿ ਅੱਜ ਅਸੀਂ ਪੰਜਾਹ ਸਾਲਾਂ ਬਾਅਦ ਫਿਰ ਤੋਂ ਐਮਰਜੈਂਸੀ, ਜਿਸ ਨੂੰ ਅਸੀਂ ਸੰਵਿਧਾਨ ਦਾ ਮਰਡਰ ਡੇ ਕਹਿੰਦੇ ਆ, ਉਹ ਕਿਉਂ ਮਨਾ ਰਹੇ ਹਾਂ? ਉਹ ਇਸ ਲਈ ਕਿ ਸਮਾਜ ਨੂੰ ਅਸੀਂ ਅਲਰਟ ਕਰ ਸਕੀਏ, ਸਮਾਜ ਨੂੰ ਅਸੀਂ ਇਹ ਕੌਸ਼ਨ ਕਰ ਸਕੀਏ ਕਿ ਦੇਖੋ, ਕੋਈ ਵੀ ਕਿਤੇ ਵੀ ਸਾਡੀ ਡੈਮੋਕ੍ਰੇਸੀ ਨੂੰ ਘਾਤ ਲਗਾ ਸਕਦਾ ਹੈ, ਨੁਕਸਾਨ ਪਹੁੰਚਾ ਸਕਦਾ ਹੈ। ਔਰ ਜਦੋਂ ਕਦੀ ਐਦਾਂ ਹੁੰਦਾ ਹੈ ਤੇ ਇੱਕ ਨਾਗਰਿਕ ਨੂੰ ਹੀ ਅੱਗੇ ਆ ਕੇ, ਖਾਸ ਕਰਕੇ ਭਾਰਤੀ ਜਨਤਾ ਪਾਰਟੀ ਵਰਗੀਆਂ ਪਾਰਟੀਆਂ ਨੇ, ਜਿਨ੍ਹਾਂ ਨੇ ਪਹਿਲਾਂ ਵੀ ਐਮਰਜੈਂਸੀ ਨੂੰ ਅਪੋਜ਼ ਕੀਤਾ ਔਰ ਸੰਵਿਧਾਨ ਲਈ ਖੜੇ ਰਹੇ। ਇਸ ਲਈ ਸਮਾਜ ਹੀ ਅੱਗੇ ਆ ਕੇ ਇਹੋ ਜਿਹੇ ਜਿਹੜੇ ਜ਼ੁਲਮ ਹੁੰਦੇ ਨੇ, ਐਸੇ ਜਿਹੇ ਜਿਹੜੇ ਅਟੈਕ ਹੁੰਦੇ ਨੇ ਆਪਣੇ ਸੰਵਿਧਾਨ ਦੇ ਉੱਤੇ, ਉਹਨਾਂ ਦੇ ਲਈ ਖੜ ਸਕਦੇ ਨੇ। ਇਹ ਇੱਕ ਵੱਡਾ ਮੈਸੇਜ ਲੈ ਕੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋ ਕੇ ਐਮਰਜੈਂਸੀ ਦੇ ਖਿਲਾਫ ਪੰਜਾਹ ਸਾਲਾਂ ਦਾ ਇਹਦਾ ਜਿਹੜਾ ਅੱਜ ਪੰਜਾਹ ਸਾਲ ਪੂਰੇ ਹੋਏ ਨੇ, ਉਹਦੇ ਖਿਲਾਫ ਅਸੀਂ ਇਹ ਪ੍ਰੋਗਰਾਮ ਕੀਤਾ ਹੈ। ਬਹੁਤ ਬਹੁਤ ਧੰਨਵਾਦ।
ਕਾਂਗਰਸ ਸੰਵਿਧਾਨ ਬਚਾਓ ਰੈਲੀ ਕਰ ਰਹੀ, ਰਾਹੁਲ ਗਾਂਧੀ ਕਹਿ ਰਹੇ ਵੀ ਸੰਵਿਧਾਨ ਬਚਾਉਣ ਲਈ ਰੈਲੀ ਕਰ ਰਹੀ, ਕਿੱਦਾਂ ਕਿਸ ਤਰ੍ਹਾਂ ਦੀ?
ਦੇਖੋ, ਇੱਕ ਮੁਹਾਵਰਾ ਹੈ ਕਿ ਉਲਟਾ ਚੋਰ ਕੋਤਵਾਲ ਕੋ ਡਾਂਟੇ। ਤੋ ਰਾਹੁਲ ਗਾਂਧੀ ਜੀ ਉਹ ਚੋਰ ਨੇ ਜਿਹੜੇ ਕੋਤਵਾਲ ਨੂੰ ਡਾਂਟ ਰਹੇ ਨੇ। ਉਹਨਾਂ ਦੀ ਆਪਣੀ ਹੀ ਦਾਦੀ ਜੀ ਨੇ ਐਮਰਜੈਂਸੀ ਲਗਾਈ, ਆਪਣੇ ਹੀ ਉਹਨਾਂ ਨੇ ਸੰਵਿਧਾਨ ਖਰਾਬ ਕੀਤਾ, ਆਪੇ ਅਮੈਂਡਮੈਂਟ ਬਤਾਲੀ ਲੈ ਕੇ ਆਏ, ਆਪੇ ਹੀ ਉਸ ਟਾਈਮ ਸਾਰੇ ਦੇ ਸਾਰੇ ਫੰਡਾਮੈਂਟਲ ਜਿਹੜੇ ਰਾਈਟਸ ਸੀਗੇ ਲੋਕਾਂ ਦੇ, ਉਹਨਾਂ ਨੂੰ ਖਤਮ ਕੀਤਾ ਗਿਆ। ਤੇ ਹੁਣ ਅੱਜ ਉਹ ਕਹਿ ਰਹੇ ਸੀ ਸੰਵਿਧਾਨ ਬਚਾਓ। ਜਿਨ੍ਹਾਂ ਨੇ ਸੰਵਿਧਾਨ ਨੂੰ ਬਰਬਾਦ ਕੀਤਾ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ, ਉਹ ਇੱਕ ਬਹੁਤ ਵੱਡਾ ਮਜ਼ਾਕ ਕਰ ਰਹੇ ਨੇ ਇਹ ਕਹਿ ਕੇ ਕਿ ਅਸੀਂ ਸੰਵਿਧਾਨ ਬਚਾਓ ਰੈਲੀਆਂ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।